ਹੋਇਆ ਇੰਜ ਕਿ ਇੱਕ ਦਿਨ ਗਲੀ ਵਿੱਚੋਂ ਭੀੜ ਗੁਰੂ ਗ੍ਰੰਥ ਦੀ ਲੰਘ ਰਹੀ ਸੀ। ਆਸੇ ਪਾਸੇ ਸਤ ਸੰਗਤ ਖੜ੍ਹੀ ਹੋਈ ਸੀ, ਬੜੇ ਸ਼ਰਧਾ ਦੇ ਰੰਗ ਵਿੱਚ ਰੰਗ ਰਹੀ ਸੀ। ਮੀਂਹ ਫੁੱਲਾਂ ਦਾ ਵਰਸਦਾ ਗੁਰੂ ਉੱਤੋਂ, ਵੇਖ ਵੇਖ ਹੋ ਦੁਨੀਆ ਦੰਗ ਰਹੀ ਸੀ। ਫੁੱਲ ਗੁਰੂ ਤੋਂ ਵਾਰਨੇ ਕਰਾਂ ਮੈਂ ਵੀ, ਦਿਲੋਂ ਮੇਰੇ ਵੀ ਉੱਠ ਉਮੰਗ ਰਹੀ ਸੀ। ਮੈਂ ਇਸ ਲਈ ਫੁੱਲਾਂ ਦੀ ਟੋਕਰੀ ਵਿੱਚ ਨਾਲ ਚਾਅ ਦੇ ਬਾਂਹ ਜਦ ਪਾਈ ਹੈ ਸੀ। ਮੈਂ ਇਸ ਲਈ ਫੁੱਲਾਂ ਦੀ ਟੋਕਰੀ ਵਿੱਚ ਨਾਲ ਚਾਅ ਦੇ ਬਾਂਹ ਜਦ ਪਾਈ ਹੈ ਸੀ। ਜ਼ਰਾ ਠਹਿਰੀਂ, ਗੱਲ ਇੱਕ ਸੁਣੀਂ ਸਾਡੀ, ਫੁੱਲਾਂ ਵਿੱਚੋਂ ਆਵਾਜ਼ ਇੰਜ ਆਈ ਹੈ ਸੀ। ਬੋਲੀ ਫੁੱਲਾਂ ਦੀ ਆਤਮਾ ਕਹਿਣ ਲੱਗੀ, ਮਿਲਿਆ ਜੱਗ ਤੇ ਰੱਜ ਕੇ ਮਾਣ ਸਾਨੂੰ। ਮਿਲੀ ਦਾਤ ਇਹ ਕੋਮਲਤਾ ਮਹਿਕ ਸਾਨੂੰ, ਸਾਰੇ ਆਖਦੇ ਧਰਤ ਦੀ ਸ਼ਾਨ ਸਾਨੂੰ। ਜੁੜਦੇ ਜੋੜ ਨੇ ਜਦੋਂ ਪ੍ਰੇਮੀਆਂ ਦੇ, ਇੱਕ ਦੂਏ ਨੂੰ ਉਦੋਂ ਫੜਾਣ ਸਾਨੂੰ। ਚਾਰ ਚੰਨ ਉਸ ਸੇਜ ਨੂੰ ਲੱਗਦੇ ਨੇ, ਜਿਹੜੀ ਸੇਜ ਤੇ ਲੋਕ ਵਿਛਾਣ ਸਾਨੂੰ। ਸੁਖੀ ਲੋਕ ਪਰਲੋਕ ਵਿੱਚ ਅਸੀਂ ਹੋ ਗਏ, ਚੁਣੇ ਗਏ ਹਾਂ ਜਿਹੜੀ ਅੱਜ ਕਾਰ ਦੇ ਲਈ। ਵੱਡੇ ਭਾਗ ਅੱਜ ਆਪਣੇ ਸਮਝਦੇ ਹਾਂ, ਕਿਉਂਕਿ ਆਏ ਹਾਂ ਗੁਰੂ ਸਤਿਕਾਰ ਦੇ ਲਈ। ਅੱਗੇ ਆਖਿਆ ਫੁੱਲਾਂ ਦੀ ਆਤਮਾ ਨੇ, ਸੱਚ ਸੁਣ ਕੇ ਜ਼ਰਾ ਘਬਰਾਏਂਗਾ ਤੂੰ। ਸਾਨੂੰ ਗੁਰੂ ਤੋਂ ਵਾਰ ਕੀ ਗਿਆ ਤੇਰਾ, ਆਖਿਰ ਸਾਨੂੰ ਹੀ ਉੱਤੋਂ ਵਰਾਏਂਗਾ ਤੂੰ। ਲੱਗੀ ਹਿੰਗ ਨਾ ਤੇਰੀ ਕੋਈ ਫਟਕੜੀ ਹੈ, ਮੁੱਲ ਆਪਣਾ ਕੀ ਪਵਾਏਂਗਾ ਤੂੰ। ਏਦਾਂ ਸਹਿਸ ਸਿਆਣਪਾਂ ਨਾਲ ਅੜਿਆ, ਖੁਸ਼ੀ ਗੁਰੂ ਦੀ ਕਿੱਦਾਂ ਦੱਸ ਪਾਏਂਗਾ ਤੂੰ। ਵੇਖੋ ਵੇਖੀ ਹੀ ਕੰਮ ਇਹ ਕਰਨ ਲੱਗੈਂ, ਦੁਨੀਆਦਾਰਾਂ ਦੀ ਰੀਸ ਮਰੀਸ ਅੜਿਆ। ਓਏ ਪੁੱਛੀਂ ਕਿਸੇ ਗੁਰੂ ਵਾਲੇ ਦੇ ਕੋਲ ਬਹਿ ਕੇ, ਗੁਰੂ ਪਾਉਣ ਦੀ ਲੱਗੇ ਕੀ ਫੀਸ ਅੜਿਆ। ਉੱਠੀ ਚੀਸ ਕਲੇਜੇ ਦੇ ਵਿੱਚ ਮੇਰੇ, ਠੇਸ ਫੁੱਲਾਂ ਕਜੇਹੀ ਇਹ ਲਾ ਦਿੱਤੀ। ਜਿਸ ਨੂੰ ਸੁਣ ਕੇ ਸੁੰਨ ਜਿਹਾ ਮੈਂ ਹੋਇਆ, ਸੁੱਧ ਬੁੱਧ ਉਸ ਮੇਰੀ ਭੁਲਾ ਦਿੱਤੀ। ਉੱਤੋਂ ਹੋਰ ਸਪੀਕਰ ਦੀ ਆਵਾਜ਼ ਆਈ, ਮਨ ਵਿੱਚ ਹੋਰ ਹਨੇਰੀ ਉਸ ਠਾ ਦਿੱਤੀ। ਤੁਕ ਇਹ ਗੁਰਬਾਣੀ ਦੀ ਭਾਈ ਜੀ ਨੇ ਮੁਖੋਂ ਬੋਲ ਕੇ ਜਦੋਂ ਸੁਣਾ ਦਿੱਤੀ।
ਜਲ ਦੁੱਧ ਤੇ ਸਾਰੇ ਨੇ ਫੁੱਲ ਜੂਠੇ, ਉਹ ਵੀ ਉਹਦੇ ਤੂੰ ਜਿਹਦੇ ਚੜ੍ਹਾ ਰਿਹਾ ਏਂ। ਜਿੱਥੇ ਭੇਂਟ ਖੁਦ ਆਪਣੀ ਚਾੜ੍ਹੀ ਦੀ ਹੈ, ਉੱਥੇ ਚੁੱਕ ਕੇ ਸਾਨੂੰ ਵਗਾ ਰਿਹਾ ਏਂ। ਸੁਣ ਇਹ ਗੁਰੂ ਦਰਬਾਰ ਵਿੱਚ ਆਣ ਡਿੱਗਾ, ਕਿਹਾ, ਬਖਸ਼ ਦੇ ਮੇਰੇ ਗੁਨਾਹ ਦਾਤਾ। ਬਖਸ਼ਣਹਾਰ ਤੂੰ ਸੁਣੀਦਾ ਪਾਪੀਆਂ ਨੂੰ, ਪਾਪੀ ਮੈਂ ਵੀ ਜੱਗ ਤੇ ਹਾਂ ਦਾਤਾ। ਕਰ ਦੇ ਮਿਹਰ ਇਹ ਆਪਣੇ ਘਰ ਅੰਦਰ, ਦੇ ਦੇ ਏਨੀ ਕੁ ਬਸ ਪਨਾਹ ਦਾਤਾ। ਲੱਥੇ ਜੋੜੇ ਜੋ ਤੇਰੇ ਪਿਆਰਿਆਂ ਦੇ, ਉੱਥੇ ਬਖਸ਼ ਦੇ ਭੋਰਾ ਕੁ ਥਾਂ ਦਾਤਾ। ਮੈਂ ਸਹਿਜ ਸਮਝਿਆ ਤੇਰੇ ਦਰਬਾਰ ਅੰਦਰ ਆਉਣ ਦੀ ਕਿਹੜੀ ਹੈ ਫੀਸ ਦਾਤਾ। ਰਤਾ ਮੁੱਲ ਨਹੀਂ ਇੱਥੇ ਵਿਖਾਵਿਆਂ ਦਾ, ਤੈਨੂੰ ਭੇਟ ਮਨਜ਼ੂਰ ਹੈ ਸੀਸ ਦਾਤਾ। ਰਤਾ ਮੁੱਲ ਨਹੀਂ ਇੱਥੇ ਵਿਖਾਵਿਆਂ ਦਾ, ਤੈਨੂੰ ਭੇਂਟ ਮਨਜ਼ੂਰ ਹੈ ਸੀਸ ਦਾਤਾ, ਤੈਨੂੰ ਭੇਂਟ ਮਨਜ਼ੂਰ ਹੈ ਸੀਸ ਦਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।